ਜਸਪ੍ਰੀਤ ਕੀ ਗੱਲ ਬਾਤ ਹੋਈ ਹੈ ਗੱਲ ਬਾਤ ਇਹ ਹੋਈ ਹੈ ਮੇਰੇ ਘਰ ਵਾਲੇ ਦਾ ਯਾਰ ਇਹ ਤੇ ਕੋ 30000 ਰੁਪਿਆ ਵਿਆਜੀ ਲਿਆ ਸੀ 3000 ਰੁਪਿਆ ਵਿਆਜ ਕਟਾ ਕੇ ਰਕਮ ਵਰਤਨ ਨੂੰ ਲਈ ਸੀ ਦੋ ਤਿੰਨ ਮਹੀਨੇ ਵਰਤੀ ਇਹ ਮੇਰੇ ਘਰ ਆਂਦਾ ਰਿਹਾ ਜਦੋਂ ਇੱਕ ਦੋ ਵਾਰੀ ਵਿਆਜ ਲੇਟ ਹੋਇਆ ਨਾ ਇਹ ਮੈਨੂੰ ਕੰਦਾ ਮੇਰੀ ਮਾੜੀ ਨਿਗਾਹ ਵਾ ਤੇਰੇ ਤੇ ਤੇ ਇਸ ਕਰਕੇ ਮੈਨਾਂ ਗਲਤ ਹੋ ਮੈਂ ਕਹਾਂ ਮੈਂ ਨਹੀਂ ਹੋਣਾ ਉਸ ਤੋਂ ਬਾਅਦ ਮੈਂ ਪੈਸੇ ਮੋੜਤੇ ਆ ਤਦ ਵੀ ਇਹਨੇ ਮੇਰਾ ਖੜਾ ਨਹੀਂ ਛੱਡਿਆ ਮੇਰੇ ਬੰਦੂਕ ਰੱਖ ਕੇ ਮੱਥੇ ਤੇ ਮੇ ਨਾਲ ਗਲਤ ਕੰਮ ਕਰਦਾ ਰਿਹਾ ਵਾ ਮੇਰੀਆਂ ਵੀਡੀਓ ਬਣਾਈਆਂ ਵਾ ਫੋਟੋਆਂ ਵੀ ਗਲਤ ਖਿੱਚੀਆਂ ਵਾ ਤੇ ਜਦੋਂ ਮੈਂ ਤਾਂ ਮੈਂ ਨਹੀਂ ਕਚਾਂਦੀ ਮਾਰਦਾ ਹੁੰਦਾ ਸੀ ਕਿ ਤੂੰ ਐਦਾਂ ਸਮਾਈਲ ਕਰ ਐਦਾਂ ਕਰ ਫੇਰ ਨਾ ਕਹੀਂ ਤੇਰੇ ਬੱਚੇ ਮਾਰ ਦਾਂਗਾ ਮੇਰਾ ਨੁਕਸਾਨ ਕੀਤਾ ਇਹਨੇ ਬਹੁਤ ਵਾਰੀ ਤੇਨੇ ਮੇਰੀਆਂ ਫੋਟੋਆਂ ਵਾਇਲ ਕਰਤੀਆਂ ਵਾ ਤੁਸੀਂ ਕਿੱਥੇ ਰਹਿੰਦੇ ਕੀ ਨਾਮ ਸੀ ਤੇ ਦਾ ਇਹ ਕਿੱਥੇ ਰਹਿੰਦਾ ਇਹਦਾ ਨਾਮ ਕਾ ਲੂਆ ਪੱਕਾ ਨਾ ਰਮਨ ਦਸਾਂ ਜ ਆ ਇਹ ਉੱਥੇ ਰਹਿੰਦਾ ਮੰਜੀਠਾ ਰੋਡ ਤੁਸੀਂ ਕਿੱਥੇ ਰਹਿੰਦੇ ਮੈਂ ਸੁਲਤਾਨੀਨ ਰੋਡ ਹਾਂਜੀ ਗੁਰਨਾਮ ਨਗਰ ਤੁਸੀਂ ਪੈਸੇ ਲਏ ਸੀ ਹਾਂਜੀ ਪੈਸੇ ਲਏ ਸੀ ਤੁਹਾਡੇ ਘਰ ਦੇ ਲੋਕਾਂ ਨੇ ਕਦੇ ਤੁਹਾਨੂੰ ਕਿ ਤੁਹਾਨੂੰ ਲੈ ਕੇ ਜਾ ਮੇਰਾ ਛੋਟਾ ਬੇਟਾ ਨਹੀਂ ਸੀ ਠੀਕ ਤੇ ਇਸ ਲਈ ਵੀ ਅੱਜੀ ਲਏ ਸੀ ਤੇ ਪੈਸੇ ਵੀ ਇਹਨੂੰ ਮੋੜ ਤੇ ਉਸ ਤੋਂ ਬਾਅਦ ਮੈਨੂੰ ਐਦਾਂ ਪੈਸੇ ਖਾਂਦਾ ਰਿਹਾ ਮੇਰੇ ਕੋ ਮੈਨੂੰ ਅੱਜ 40000 ਦੇ ਨਹੀਂ ਤੇ ਮੈਂ ਫੋਟੋਆਂ ਵਾਇਰਲ ਕਰ ਦੇਣੀਆਂ ਮੈਂ ਦਿਂਦੀਰੀ ਪੈਸੇ ਉਦਾਂ ਹੀ ਲੈ ਲੈ ਇਹ ਮੈਨੂੰ ਇੱਧਰ ਬਟਾਲਾ ਰੋਡ ਤੁਰ ਰੋ ਜਾਂਦੇ ਨੇ ਹਾਂਜੀ ਤੁਹਾਡੀ ਕੋਈ ਫੋਟੋ ਫਟਾ ਕਿਨਾਂ ਹਾਂਜੀ ਖਿੱਚੀਆਂ ਨੇ ਕੀ ਬੁੱਕੀ ਅੰਦਰ ਫੋਟੋ ਵਾਇਰਲ ਹਾਂਜੀ ਮੁਲਾਜ਼ਮਾਂ ਦੇ ਸਾਹਮਣੇ ਵੀ ਕਹਿੰਦਾ ਆ ਮੈਂ ਵਾਇਰਲ ਕਰਨੀਆਂ ਹੀ ਕਰਨੀਆਂ ਵਾ ਜਦੋਂ ਮੁਲਾਜ਼ਮ ਮੈਨੂੰ ਫੜ ਕੇ ਲੈ ਕੇ ਆਏ ਆ ਇਹ ਉਹਨਾਂ ਨੂੰ ਆਂਦਾ ਪਾਸਵਰਡ ਲਿਖੋ ਚਲੋ ਪਾਓ ਇਹਦੀਆਂ ਫੋਟੋਆਂ ਹੋਰ ਵਾਇਰਲ ਕਰੋ ਜਦੋਂ ਤੁਹਾਨੂੰ ਪਹਿਲੀ ਵਾਰ ਲੱਗਾ ਤੁਸੀਂ ਵਿਰੋਧ ਨਹੀਂ ਕੀਤਾ ਮੈਂ ਇਹਨੂੰ ਕਹਿੰਦੀ ਨਹੀਂ ਆ ਬੜਾ ਕੁਛ ਕਿਹਾ ਇਹਨੂੰ ਪਰ ਨਹੀਂ ਇਹ ਪਿਸਟਲ ਦੇ ਅੱਗੇ ਕਿਹਦਾ ਜੋਰ ਜੋ ਦੱਸੋ ਮੈਨੂੰ ਪਿਸਟਲ ਅੱਗੇ ਕਿਹਦਾ ਜੋਰ ਆ ਕੀ ਕਿਸੇ ਨੇ ਦਰਖਾਸਤ ਦਿੱਤੀ ਹਾਂਜੀ ਅੱਜ 4 ਦਿਨ ਹੋ ਗਏ ਆ ਦਰਖਾਸਤ ਇਦਾਂ ਦਿੱਤੀ ਸੀ ਇਹ ਤੰਗ ਨਹੀਂ ਕਰਨੋ ਹਰਦਾ ਫੇਰ ਫੋੜਵਾ ਸੈਂਡ ਕਰਦਾ ਹੀ ਮੈਨੂੰ ਕਹਿੰਦਾ ਸੀ ਆ ਵੇ ਫੋੜਵਾ ਥੱਲੇ ਆ ਮੈਂ ਤੈਨੂੰ ਖੜਨਾ ਮੈਂ ਕਹਾ ਮੈਂ ਨਹੀਂ ਜਾਣਾ ਕਿਉਂਕਿ ਪਹਿਲਾਂ ਹੀ ਨਵਜਾਂ ਵੱਡੀਆਂ ਆ ਦੇਖੋ ਇਹਦੇ ਘਰ ਕੇ ਹੀ ਇਹ ਮੈਨੂੰ ਜ਼ਬਰਦਸਤੀ ਖੜਦਾ ਸੀਗਾ ਮੈਂ ਕਹਾ ਹੁਣ ਮੈਂ ਟੋਰਚਿੰਗ ਨਹੀਂ ਸੈਣੀ ਫਿਰ ਇਹਨੇ ਦਰਗਾਹ ਤੇ ਜਾ ਕੇ ਸੌਂ ਖਾਦੀ ਕਿ ਠੀਕ ਆ ਮੈਂ ਇਸ ਤੋਂ ਬਾਅਦ ਤੰਗ ਨਹੀਂ ਕਰੂੰਗਾ ਪਰ ਮੈਂ ਪੈਸੇ ਵਸੂਲ ਕਰੂੰਗਾ ਇਹਨੇ ਮੇਰੇ ਕੋ ਬੜੇ ਪੈਸੇ ਖਾਲੇ ਆ ਜਿੰਨਾ ਕੋ ਖਾਦੇ ਆ ਉਹ ਵੀ ਮੇਰੇ ਕੋ ਸਬੂਤ ਹੈਗੇ ਜਿਹੜੇ ਇਹਨੂੰ ਗੂਗਲ ਪੇ ਕੀਤਾ ਉਹ ਵੀ ਹੈਗੇ ਇਹਦੇ ਘਰ ਦੀ ਦਾ ਅਕਾਊਂਟ ਚੈੱਕ ਕੀਤਾ ਜਾਵੇ ਉੱਥੇ ਸੈਂਡ ਕਰਦੇ ਇਹ ਪੈਸੇ ਉੱਥੇ ਜਮ੍ਹਾਂ ਕਰਾਉਂਦੇ ਆ ਕਾਲਾ ਮਾਲਾ ਚੌਂਕ ਤੇ ਉੱਥੇ ਮੋਂ ਕਦੋਂ ਫੜਕੇ ਨਹੀਂ ਇਹਨੂੰ ਬਸ ਲਿਆਂਦਾ ਇੱਕ ਘੰਟਾ ਆਇਆ ਫੜਕੇ ਲਿਆਂਦਾ ਵਾ ਇਹਨੂੰ ਕੀ ਕਾਰਵਾਈ ਚ ਮੰਗ ਕਰਦੀ ਮੈਂ ਪਰਚਾ ਚਾਹੁੰਨੀ ਐ ਦੇਤੇ ਕਿਉਂਕਿ ਮੇਰੀ ਤੇ ਇੱਜ਼ਤ ਇਹਨੇ ਰਹਿਣ ਨਹੀਂ ਦਿੱਤੀ ਸਾਰੇ ਬੰਨੇ ਤੇ ਇਹਨੇ ਮੋੜਵਾ ਪਾਤੀਆਂ ਮੇਰੀਆਂ ਇਸ ਕਰਕੇ ਮੈਨੂੰ ਇਨਸਾਫ ਚਾਹੀਦਾ ਮੈਂ ਨਰਿੰਦਰ ਕੌਰ ਵਾਈਫ ਆਫ ਰਮਨਦੀਪ ਸਿੰਘ ਗੱਲਬਾਤ ਇਸ ਤਰ੍ਹਾਂ ਹੈ ਕਿ ਇਹ ਕੋਮਲ ਨਾਮ ਦੀ ਜਿਹੜੀ ਲੇਡੀਜ਼ ਹੈਗੀ ਐ ਇਸ ਇਹ ਮੇਰੇ ਹਸਬੰਡ ਰਮਨਦੀਪ ਦੇ ਨਾਲ ਉਫ ਕਾਲੂ ਦੇ ਨਾਲ ਤਾਸ਼ ਖੇਡਦੀ ਰਹੀ ਐ 3 ਸਾਲ ਤੋਂ ਇਹ ਇਹ ਤਾਸ਼ਖੇੜ ਦੀ ਰਹੀ ਹੈ ਇਹਨੇ 3 ਸਾਲ ਤੋਂ ਰਿਲੇਸ਼ਨ ਰਹੇ ਆ ਹੁਣ ਮੈਨੂੰ ਇਹਨਾ ਨਹੀਂ ਪਤਾ ਕਿ ਕੀ ਗੱਲ ਕੀ ਬਾਤ ਐ ਇਹਨਾ ਦੋਨਾਂ ਦੇ ਵਿੱਚ ਹੁਣ ਇਹਨਾਂ ਨੇ ਇਹਦੇ ਕੋਲੋਂ ਲੈਣੇ ਆ ਪੈਸੇ ਮੇਰੇ ਹਸਬੰਦ ਨੇ ਠੀਕ ਹੈ ਇਹ ਉਹਦੇ ਨਾਲ ਪਹਿਲਾਂ ਘੁੰਮਣ ਫਿਰਨ ਜਾਂਦੀ ਆਉਂਦੀ ਰਹੀ ਆ ਫੋਟੋਆਂ ਫੂਟਵਾ ਇਹਦੇ ਕੋਲ ਹੈਗੀਆਂ ਵਾ ਇਹ ਮੇਰੇ ਕੋ ਹਸਬੰਡ ਨੂੰ ਟੌਰਚਰ ਕਰਦੀ ਪਈ ਆਪਣੀਆਂ ਫੋਟੋਆਂ ਵਿਖਾ ਕੇ ਕਿ ਆਹ ਵੇਖ ਤੇਰੇ ਨਾਲ ਮੇਰੀਆਂ ਫੋਟੋਆਂ ਮੈਂ ਤੇਰੇ ਘਰਦਿਆਂ ਨੂੰ ਦੱਸਾਂਗੀ ਕਿ ਇਹ ਮੇਰੇ ਨਾਲ ਐਦਾਂ ਕਰਦਾ ਤੇ ਮੈਂ ਮਤਲਬ ਵੀ ਤੈਨੂੰ ਬਲੈਕਮੇਲ ਕਰਦੀ ਪਈ ਆ ਠੀਕ ਹੈ ਤੇ ਹੁਣ ਮਤਲਬ ਵੀ ਗੱਲ ਇਸ ਤਰ੍ਹਾਂ ਹੈ ਕਿ ਕਾਰਕਾਰ ਕੇ ਨੇ ਫੋਟੋਆਂ ਖਚਾਈਆਂ ਐ ਇਹ ਕਹਿੰਦੀ ਮੇਰੇ ਸਿਰ ਤੇ ਗੰਧ ਰਾਕੇ ਫੋਟੋਆਂ ਖਚਾਈਆਂ ਇਹਦੀਆਂ ਫੋਟੋਆਂ ਵੇਖੀਆਂ ਜਾਣ ਇਸ ਦੇ ਫੋਨ ਦੇ ਵਿੱਚੋਂ ਕਿ ਇਹ ਇਹਨੂੰ ਦਰਾਤ ਮਗਾ ਕੇ ਫੋਟੋਆਂ ਖਚੀਆਂ ਗਈਆਂ ਨੇ ਇਹਦੀਆਂ ਵੇਖੋ ਜਿਹਨੂੰ ਦਰਾਤ ਮਗਾ ਕੇ ਫੋਟੋਆਂ ਜਿਹੜੇ ਖਿੱਚਦੇ ਆ ਉਹਨਾਂ ਦੇ ਫੇਸ ਤੇ ਐਸਾ ਸਮਾਈਲ ਨਹੀਂ ਹੁੰਦੀ ਹੈਗੀ ਇਹਦੇ ਫੇਸ ਦੇ ਉੱਪਰ ਵੇਖੋ ਕਿਸ ਤਰ੍ਹਾਂ ਸਮਾਈਲ ਹੈ ਇਹ ਖੁਦ ਇਹਨੇ ਆਪ ਫੋਟੋਆਂ ਖਿੱਚੀਆਂ ਹੋਈਆਂ ਨੇ ਉਸ ਦੇ ਨਾਲ ਖਚਾਈਆਂ ਨੇ ਉਸ ਰਮਨਦੀਪ ਪਾਲੂ ਦੇ ਨਾਲ ਇਹ ਤਿੰਨ ਸਾਲ ਤੋਂ ਉਹਨਾਂ ਨਾਲ ਤਾਸ਼ ਤੂਸ਼ ਖੇਡਦੀ ਉਸ ਮਾਮਲੇ ਦੇ ਵਿੱਚ ਇਹ ਗੱਲਬਾਤ ਤੇ ਮੇਰੇ ਹਸਬੰਦ ਨੂੰ ਇਹ ਬਲੈਕਮੇਲ ਕਰਦੀ ਪਈ ਹੈ ਜੋ ਕਿ ਦੋਸ਼ੀ ਨਹੀਂ ਹੈਗੇ ਦੋਸ਼ੀ ਇਹ ਖੁਦ ਆਪ ਹੈਗੀ ਹੈ ਇਲਜ਼ਾਮ ਮੇਰੇ ਹਸਬੰਡ ਤੇ ਲਾਂਦੀ ਪਈ ਹੈ ਤਿੰਨ ਚਾਰ ਵਾਰੀ ਇਹ ਮੇਰੇ ਘਰ ਵੀ ਆਈ ਹੈ ਤਿੰਨ ਚਾਰ ਵਾਰੀਆਂ ਨੇ ਮੈ ਪਜਾਇਆ ਵੀ ਆ ਬਿਨ ਮਤਲਬ ਤੋਂ ਫੋਨ ਸਵੇਰੇ ਸ਼ਾਮੀ ਇਹ ਮੇਰੇ ਹਸਬੰਡ ਨੂੰ ਕਰਦੀ ਆ ਕਿ ਮੈਨੂੰ ਮੇਲ ਤਾਸ਼ ਖੇਡਣ ਵਾਸਤੇ ਮੈਨੂੰ ਉਹਨੂੰ ਸੱਦਦੀ ਆ ਆਪ ਬੁਲਾਂਦੀ ਆ ਉਹਨੂੰ ਇਹ ਤਿੰਨ ਸਾਲਾਂ ਤੋਂ ਰਿਲੇਸ਼ਨ ਦੇ ਵਿੱਚ ਹੈਗੀ ਸੀ ਤੁਹਾਨੂੰ ਕੋਈ ਪਤਾ ਸੀ ਤੁਸੀਂ ਵਿਰੋਧ ਨਹੀਂ ਕੀਤਾ ਨਹੀਂ ਸਰ ਮੈਂ ਵਿਰੋਧ ਕਰਦੀ ਸੀਗੀ ਇਹ ਜੇ ਲੇਡੀਜ਼ ਮੈਨੂੰ ਜਿਹੜਾ ਫੋਨ ਇਸ ਲੇਡੀਜ਼ ਆਂਦਾ ਮੈਨੂੰ ਪੁੱਛਦੀ ਸੀ ਇਹ ਖੁਦ ਕਹਿੰਦੀ ਸੀਗੀ ਇਹ ਮੇਰਾ ਨਾਲ ਦਾ ਵਾ ਤੂੰ ਲਾਲਾ ਜੋਰ ਜੋ ਕਰਨਾ ਤੂੰ ਕਰ ਲਾ ਇਹ ਮੇਰਾ ਨਾਲ ਦਾ ਵਾ ਮੈਂ ਇਹ ਨਾਲ ਰਹਿਨੀ ਆ ਇਹਦੇ ਦੋ ਹਸਬੈਂਡ ਹੈਗੇ ਆ ਜਦ ਕਿ ਇਹਦੀ ਗੱਲ ਦੇ ਵਿੱਚ ਨਹੀਂ ਆਂਦਾ ਪਿਆ ਫਰਸਟ ਵਾਲੇ ਦਾ ਮੈਨੂੰ ਪਤਾ ਨਹੀਂ ਹੈ ਉਹਦਾ ਨਾਮ ਹੈ ਰਾਜੂ ਆ ਉਹਨੂੰ ਮੈਂ ਫੋਨ ਕੀਤਾ ਸੀ ਉਹਨੇ ਮੈਨੂੰ ਖੁਦ ਦੱਸਿਆ ਸੀ ਕਿ ਭੈਣ ਜੀ ਤੁਹਾਡੇ ਹਸਬੈਂਡ ਇਹ ਦੋਨੇ ਮੇਰੀ ਘਰ ਵਾਲੀ ਇਹ ਘੁੰਮਣ ਫਿਰਨ ਜਾਂਦੇ ਇਹਨਾਂ ਨੂੰ ਸਮਝਾ ਲਓ ਸਮਝਾ ਲਓ ਬਟ ਇਹ ਨਹੀਂ ਹਸਬੰਡ ਜਿਹੜੇ ਲਾਸਟ ਵਾਲੇ ਆ ਸੈਕਿੰਡ ਨੰਬਰ ਵਾਲੇ ਉਹ ਕਹਿੰਦੇ ਆ ਕਿ ਮੇਰਾ ਇਹਨਾਂ ਕੋਈ ਲੈਣ ਦੇ ਨਹੀਂ ਹੈਗਾ ਇਹ ਮੈਨੂੰ ਮਤਲਬ ਇਹ ਗੱਲਾਂ ਗੁੱਲਾਂ ਦੱਸਦੀ ਰਹੀ ਹੈ ਮੇਰੇ ਹਸਬੰਡ ਦੇ ਨਾਲ ਸਾਰੀਆਂ ਗੱਲਾਂ ਗੁੱਲਾਂ ਕਰਦੀ ਰਹੀ ਹੈ ਤੁਸੀਂ ਕਦੀ ਪੁਲਿਸ ਪ੍ਰਸ਼ਾਸਨ ਕੋਲ ਨਹੀਂ ਗਏ ਇਸ ਦੇ ਵਿਰੋਧ ਨੂੰ ਲੈ ਕੇ ਨਹੀਂ ਸਰ ਪੁਲਿਸ ਪ੍ਰਸ਼ਾਸਨ ਕੋਣੀ ਮੈਂ ਗਈ ਸੀ ਮੈਂ ਮੰਗ ਕਰਦੇ ਹਾਂ ਮੈਂ ਮੰਗ ਕਰਦੀ ਮੇਰੇ ਹਸਬੰਦ ਨੂੰ ਇਨਸਾਫ ਦਿੱਤਾ ਜਾਵੇ ਮੈਨੂੰ ਇਨਸਾਫ ਦਿੱਤਾ ਜਾਵੇ ਜੋ ਕਿ ਸਵੇ ਦੇ ਆਪਣੀ ਸਾਰੀ ਫੈਮਿਲੀ ਦੇ ਨਾਲ ਇੱਥੇ ਬੈਠੇ ਹੋਏ ਆ ਕੇ ਸਾਨੂੰ ਪਤਾ ਹੀ ਨਹੀਂ ਕੀ ਗੱਲ ਕੀ ਬਾਤ ਹੈ ਇਨਸਾਫ ਮੰਗ ਇਨਸਾਫ ਦੀ ਮੰਗ ਕਰਦੇ ਹਾਂ ਅਸੀਂ ਸਾਰੇ ਦਾ ਮਾਮਲਾ ਆਇਆ ਲੜਕੀ ਨੂੰ ਮਤਲਬ ਬਲੈਕਮੇਲਿੰਗ ਕਰਨ ਦਾ ਇਹ ਫੋਟੋ ਵੀਡੀਓ ਵਾਇਰਲ ਕਰਨ ਦਾ ਲੜਕੇ ਵੱਲੋਂ ਸੰਬੰਧ ਬਣਾ ਕੇ ਕੀ ਕਰਨ ਚਾਹਵਾ ਇਸ ਮਤਲਬ ਕੀ ਕਰੀ ਹਾਂ ਹਾਂਜੀ ਇੱਥੇ ਲੋਕਲ ਇੱਕ ਲੇਡੀ ਹੈ ਉਹਦੇ ਵੱਲੋਂ ਕੰਪਲੀਟ ਮਿਲੀ ਸੀਗੀ ਵੀ ਲੜਕਾ ਮੈਨੂੰ ਹਰਾਸ ਕਰ ਰਿਹਾ ਉਹ ਹੁਣ ਦੋਵੇਂ ਬਾਤਾਂ ਇਕੱਠੀਆਂ ਕੀਤੀ ਹੈ ਦੇਖਦੇ ਹਾਂ ਜੋ ਉਸ ਚਾਹੀ ਹੋਈ ਉਹ ਨਰਕਾ ਕਹਿ ਰਹੀ ਹੈ ਕਿ ਮੈਂ ਬਿਲਕੁਲ ਨਿਰਦੋਸ਼ ਹਾਂ ਪਰ ਲੜਕੀ ਵੱਲੋਂ ਫੋਟੋ ਵੀਡੀਓ ਦਿਖਾਈ ਗਈ ਹੈ ਜਿਹੜੀ ਉਹ ਵਾਇਰਲ ਕਰਨਾ ਚਾਹੁੰਦਾ ਸੀ ਜਿਹਦੇ ਉਹਨੇ ਮਨਚ ਢਾਵੀ ਹੈ ਉਹ ਕਹਿੰਦੀ ਹੈ ਮੈਨੂੰ ਇਨਸਾਫ ਚਾਹੀਦਾ ਦੇਖਦੇ ਹਾਂ ਜੀ ਇਟਸ ਮੈਟਰ ਆਫ ਮੈਟਰ ਆਫ ਇਨਵੈਸਟੀਗੇਸ਼ਨ ਇਹ ਚੈੱਕ ਕਰਦੇ ਹਾਂ ਹੁਣ ਠੀਕ ਹੈ ਜੀ ਜੋ ਵੀ ਹੋ ਜਾ ਸੀ ਸਪਾਈ ਕੀ ਵੈਸੇ ਕਰਾਂਗੇ ਅਮ ਚੱਲ ਜਾਂਦੀ ਜਾਊਗੀ ਥੈਂਕ ਯੂ